ਤੇ ਲੋ ਜੀ ਬਾਈ, ਨਵੀਂ ਕਢਾਈ ਹੋਈ ਆ ਕਾਰ ਬਾਈ ਇਹਨਾਂ ਦੀ। ਤੇ ਬਾਈ ਇਹਨਾਂ ਨੇ ਦੱਸ ਦਈਏ ਵੀ ਬਾਈ ਇਹਨਾਂ ਨੇ ਗੱਡੀ ਨਵੀਂ ਥਾਰ ਲੈ ਲਈ, ਸਿਰਫ ਤਾਂ ਕਰਕੇ ਵੀਰ ਕਹਿੰਦਾ ਗੱਡੀ ਸੇਲ ਕਰਨੀ ਹੈ ਜੀ। ਇਹ ਵੀਰ ਬਹੁਤ ਘੱਟ ਇਹਨਾਂ ਦਾ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਰੁਪਏ ਰੇਟ ਲਾਉਂਦੇ ਨੇ ਕਮੈਂਟਾਂ ਦੇ ਵਿੱਚ। ਠੀਕ ਹੈ ਜੀ, ਚਲੋ ਆਪਾਂ ਕਿਸੇ ਨਾਲ ਬਹਿਸਬਾਜ਼ੀ ਤਾਂ ਨਹੀਂ ਕਰਦੇ, ਪਰ ਵੀਰੋ ਜਿਹੜਾ ਚੰਗਾ ਟਰੈਕਟਰ ਹੈ ਇੰਨਾ ਸਸਤਾ ਕੋਈ ਵੀ ਨਹੀਂ ਦਿੰਦਾ ਹੈਗਾ। ਠੀਕ ਹੈ ਜੀ। ਕਿੰਨੇ ਕੁ ਦੇ ਪੈ ਗਏ ਸੀਗੇ ਲਾਏ ਟਾਇਰ?
ਇਹ ਭਾਜੀ ਲੱਖ ਰੁਪਈਆ ਲਾਇਆ ਸੀਗਾ ਜੀ ਸਾਰਾ ਸਮਾਨ ਪਵਾਉਣ ਨੂੰ।
ਅੱਛਾ, ਲੱਖ ਰੁਪਏ ਦਾ ਵੀਰੇ ਇੰਨੇ ਤਾਂ ਲੱਗੇ ਜਾਂਦਾ ਨਾਰਮਲੀ।
ਹਾਂਜੀ, ਟਾਇਰ ਟਾਇਰ ਟੱਪਾ ਸਾਰਾ ਨਵਾਂ ਹੀ ਪਾਇਆ ਸੀਗਾ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਵਾਲਾ ਬਲੌਗ ਵੀਰੋ ਆਪਾਂ ਆਪਣੇ ਘਰ ਤੋਂ ਹੀ ਬਣਾ ਰਹੇ ਹਾਂ ਜੀ। ਤੇ ਆਪਾਂ ਨੇ ਰਾਤ ਵੀ ਪਾਈ ਸੀ ਵੀਡੀਓ ਵੀ ਟਰੈਕਟਰ ਫੋਰਡ ਖੜੇ ਨੇ ਕਈ, ਤੇ ਇੱਕ ਆਪਣੇ ਕੋਲ ਫੋਰਡ ਆਇਆ ਸੀਗਾ ਚੁਰਾਨਵੇਂ ਮਾਡਲ, ਤੇ ਹਜੇ ਆਪਣੇ ਆ ਟਰੈਕਟਰ ਦਾ ਕੋਈ ਬਲੌਗ ਨਹੀਂ ਸੀਗਾ ਪਾਇਆ ਵੀਰੋ। ਠੀਕ ਹੈ ਜੀ, ਪਰਸੋਂ ਹੀ ਆਇਆ ਸੀ ਟਰੈਕਟਰ। ਤੇ ਵੀਰ ਨਾਲ ਹੀ ਸਾਡੇ ਆਏ ਹੋਏ ਆ ਟਰੈਕਟਰ ਲੈਣ ਕਾਠਗੜ੍ਹ ਏਰੀਏ ਤੋਂ, ਮਿਲਾਉਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਠੀਕ ਠਾਕ।
ਤੇ ਕਿੱਥੋਂ ਆਏ ਵੀਰੇ, ਕਿਹੜਾ ਪਿੰਡ ਹੈ ਜੀ?
ਆਪਣਾ ਕਾਠਗੜ੍ਹ ਲਾਗੇ ਸਾਡਾ ਸੁੱਧਾ ਮਾਜਰਾ ਪਿੰਡ ਹੈ ਜੀ।
ਸੁੱਧੇ ਮਾਜਰੇ ਤੋਂ। ਠੀਕ ਹੈ ਜੀ।
ਹਾਂਜੀ।
ਤੇ ਸੁੱਧੇ ਮਾਜਰੇ ਵੀ ਬਾਈ ਆਪਣੇ ਬਹੁਤ ਵੀਰ ਜਾਣਕਾਰ ਨੇ।
ਹਾਂਜੀ।
ਇੱਕ ਆ ਵੀਰ ਨੂੰ ਦੋ ਤਿੰਨ ਆਪਣੇ ਉੱਥੇ ਰੂਟਾਵੀਟਰ ਵੀ ਗਏ ਵੇ ਨੇ ਗਰਵਾਹ ਦੇ। ਤੇ ਬਾਕੀ ਬਾਈ ਵੀਰ ਨੇ Ford ਛੱਤੀ ਸੌ ਲੱਤਾ ਟਰੈਕਟਰ। ਠੀਕ ਹੈ ਜੀ। ਟਰੈਕਟਰ ਆਪਣੇ ਕੋਲ ਹੋਰ ਵੀ ਖੜੇ ਤੇ ਬਾਈ, ਬਾਈ ਇਹਨਾਂ ਨੂੰ ਆਹੀ ਟਰੈਕਟਰ ਪਸੰਦ ਆਇਆ ਬਾਈ?
ਹਾਂਜੀ ਬਾਈ, ਇਹ ਪਸੰਦ ਆਇਆ।
ਅੱਛਾ ਜੀ। ਬਾਈ ਨੇ ਲੱਭਦੇ ਸੀ ਆਪਣੇ ਸੀਗਾ ਰੀਜਨਲ ਟਰੈਕਟਰ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਟਰੈਕਟਰ ਵੀ ਬਾਈ ਇਹਨਾਂ ਨੂੰ ਘੈਂਟ ਦਿੱਤਾ ਜੀ, ਮਗਰਾੜ ਮਰੂੜ ਜਮਾਂ ਨਵੇਂ ਲੱਗੇ ਹੋਏ ਨੇ। ਹਿੱਸਾ ਵੀ ਇਹਦਾ ਪਿਛਲਾ, ਬ੍ਰੇਕਾਂ ਬੰਦ ਹੋਈਆਂ ਵੇ ਨੇ ਟਰੈਕਟਰ ਦੀਆਂ। ਤੇ ਕਿਵੇਂ ਵੀਰ, ਖੇਤੀ ਖੂਤੀ ਕਰਦੇ ਕਿ ਸ਼ੌਂਕ ਵਾਲਾ ਕੰਮ ਆ ਬਸ?
ਸ਼ੌਂਕ ਵਾਲਾ ਕੰਮ ਹੈ, ਖੇਤੀ ਵੀ ਹੈਗੀ ਹੈ ਬਾਈ ਆਪਣੇ ਕੋਲ।
ਅੱਛਾ ਜੀ, ਠੀਕ ਹੈ ਜੀ, ਆਲ ਰਾਊਂਡਰ ਕੰਮ ਹੈ।
ਹਾਂਜੀ। ਆਲਮ ਹੋਰ ਸ਼ੌਂਕ ਨੂੰ ਲਿਆ ਤਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸ਼ੌਂਕ ਵਾਸਤੇ ਲਿਆ।
ਤੇ ਵੈਸੇ ਵੀ ਨਹੀਂ ਬਾਹਰ ਗਰੀਸ ਹੈ ਜੀ?
ਗਰੀਸ ਹੈ ਸਾਰੇ, ਸਾਰੇ ਬਾਹਰ ਹੀ ਹੈ।
ਅੱਛਾ ਜੀ, ਸਾਰੇ ਵੀਰੇ?
ਸਾਰੇ ਸਾਰੇ ਹਾਂਜੀ।
ਅੱਛਾ, ਠੀਕ ਹੈ ਜੀ। ਤੇ ਤੁਹਾਡਾ ਵੀਰੇ ਇੱਧਰਲਾ ਜਿਵੇਂ ਏਰੀਆ ਬਲਾਚੌਰ ਦੇ ਅੱਗੇ ਲੰਘ ਜੇ ਗੜ੍ਹ ਸ਼ੰਕਰ ਨੂੰ ਲਗਭਗ ਸਾਰਾ ਐਨ ਆਰ I area ਵੱਧ ਹੈ ਨਾ ਜੀ?
ਹਾਂਜੀ ਹਾਂਜੀ, ਸਾਰੇ ਐਨ ਆਰ I ਤੋਂ ਬਾਹਰੇ।
ਠੀਕ ਹੈ ਜੀ। ਤੇ ਵੀਰੋ ਹੋਰ ਆਪਾਂ ਅੱਗੇ ਵੀ ਦੱਸ ਦਿੰਦੇ ਵੀ ਜਿਹੜੇ ਫੋਰਡ ਟਰੈਕਟਰ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਆਹ ਟਰੈਕਟਰ ਜਿੰਨੇ ਵੀ ਆਪਣੇ ਸੇਲ ਹੋਏ ਵੇ ਨੇ ਜੀ, ਤਕਰੀਬਨ ਸਾਰੇ ਟਰੈਕਟਰ ਇਹ ਆਪਣੇ ਫੋਨ 'ਤੇ ਹੀ ਵਿਕੇ ਵੇ ਨੇ ਜੀ। ਠੀਕ ਹੈ ਜੀ। ਆਹ ਵੀ ਸਾਡਾ ਵੀਰ ਯੂ ਐਸ ਏ ਆ ਜੀ, ਉਹਨੇ ਲਿਆ ਹੋਇਆ ਟਰੈਕਟਰ ਵੀਰ ਦੇ ਛੱਡ ਕੇ ਆਉਣਾ ਘਰਾਂ। ਆਹ ਵੀ ਵੀਰ ਇੱਧਰ ਆਪਣਾ ਜੀ ਮੋਹਾਲੀ ਦਾ, ਉਹਨੇ ਲਿਆ ਵਾ ਟਰੈਕਟਰ। ਠੀਕ ਹੈ ਜੀ। ਉਹ ਵੀ ਟਰੈਕਟਰ ਸਾਡਾ ਵੀਰ ਇਟਲੀ ਆ ਭੋਗਪੁਰ ਤੋਂ, ਉਹ ਵੀਰ ਨੇ ਲੱਤਾ ਵਾ ਟਰੈਕਟਰ। ਠੀਕ ਹੈ ਜੀ। ਇੱਕ ਆਪਣਾ ਰੋਪੜ ਖੜਾ ਹੈ, ਉਹ ਵੀ ਬਾਈ ਗੜ੍ਹ ਸ਼ੰਕਰ ਤੋਂ ਹੈ, ਉਹਨਾਂ ਨੇ ਲਿਆ ਹੋਇਆ ਜਿਹੜਾ ਟਰੈਕਟਰ ਮੋਡੀਫਾਈ ਹੋਇਆ ਬਾਈ। ਠੀਕ ਹੈ ਜੀ। ਲੋ ਜੀ ਵੀਰੋ, ਆਹ ਟਰੈਕਟਰ ਸੀਗਾ ਆਪਣਾ ਜੀ। ਰੰਗ ਰੁੰਗ ਦੇਖੋ ਕਿੰਨਾ ਸੋਹਣਾ ਪਿਆ ਟਰੈਕਟਰ ਦਾ ਜੀ, ਤੇ ਨਾਲ ਦਾ ਰੰਗ ਹੈ ਰੀਜਨਲ, ਚੁਰਾਨਵੇਂ ਮਾਡਲ ਹੈ। ਤੇ ਟਾਇਰ ਟੂਰ ਵੀ ਵਧੀਆ ਨੇ ਵੀਰੋ। ਮਗਰਾੜ ਦੇਖੋ ਜਮਾਂ ਨਵੇਂ ਆ, ਕੰਪਨੀ ਵਾਲੇ ਬ੍ਰੈਂਡ ਨਿਊ ਲੱਗੇ ਹੋਏ ਟਰੈਕਟਰ ਨੂੰ। ਠੀਕ ਹੈ ਜੀ। ਪਿੱਛੋਂ ਵੀ ਟਰੈਕਟਰ ਬਹੁਤ ਸੋਹਣਾ ਦੇਖੋ, ਹੁੱਕ ਹੱਕ ਹੈਵੀ ਆ ਪੂਰੀ, ਬ੍ਰੇਕਾਂ ਬੰਦ ਨੇ, ਕਿਉਂਕਿ ਫੋਰਡ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਰਹਿੰਦੀ ਆ ਬ੍ਰੇਕਾਂ ਦੀ। ਤੇ ਇਹਦਾ ਸਭ ਤੋਂ ਮੇਨ ਕੰਮ ਹੋਇਆ ਵਾ ਟਰੈਕਟਰ ਦਾ, ਲਿੰਕਾਂ ਲੁੰਕਾਂ ਸਾਰਾ ਕੁਝ ਨਾਲ ਦਾ ਹੀ ਟਰੈਕਟਰ ਦਾ। ਠੀਕ ਹੈ ਜੀ। ਲਓ ਜੀ ਕਰੋ ਚੈੱਕ। ਬਾਕੀ ਏਅਰ ਪ੍ਰੈਸ਼ਰ ਵੀ ਟਰੈਕਟਰ ਦਾ ਬਹੁਤ ਸੋਹਣਾ।
ਲੋ ਜੀ ਵੀਰੋ, ਬਾਕੀ ਬਾਈ ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਹਾਂ, ਵਧੀਆ ਫੋਰਡ ਦੇ ਆਪਾਂ ਬਹੁਤ ਸ਼ੌਕੀਨ ਆ। ਚੰਗਾ ਟਰੈਕਟਰ ਹੋਵੇ, ਆਪਾਂ ਚਾਹੁੰਦੇ ਹਾਂ ਵੀ ਰੇਟ ਵੀ ਜਾਇਜ਼ ਹੋਵੇ, ਜਿਹੜਾ ਲੈਣੇ ਵਾਲਾ ਉਹਨੂੰ ਵੀ ਬਹੁਤਾ ਮਹਿੰਗਾ ਨਾ ਲੱਗੇ। ਠੀਕ ਆ ਜੀ, ਪੰਜ ਚਾਰ ਹਜ਼ਾਰ ਰੁਪਏ ਚਲੋ ਆਪਣਾ ਵੀ ਮਿਹਨਤ ਆ, ਉਹ ਵੀ ਬਣ ਜਾਵੇ। ਅਤੇ ਅਤੇ ਬਾਕੀ ਵੀਰੋ ਜਿਵੇਂ ਤੁਹਾਨੂੰ ਅੱਗੇ ਵੀ ਦੱਸ ਦਿੰਦਾ, ਜਿਹੜਾ ਫੋਰਡ ਟਰੈਕਟਰ ਹੈ ਜੀ, ਕਈ ਵੀਰ ਅਸੀਂ ਵੀਡੀਓ ਪਾਉਂਦੇ ਹਾਂ, ਕਈ ਵੀਰ ਬਹੁਤ ਘੱਟ ਇਹਨਾਂ ਦਾ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਰੁਪਏ ਰੇਟ ਲਾਉਂਦੇ ਨੇ ਕਮੈਂਟਾਂ ਦੇ ਵਿੱਚ। ਠੀਕ ਹੈ ਜੀ, ਚਲੋ ਆਪਾਂ ਕਿਸੇ ਨਾਲ ਬਹਿਸਬਾਜ਼ੀ ਤਾਂ ਨਹੀਂ ਕਰਦੇ, ਪਰ ਵੀਰੋ ਜਿਹੜਾ ਚੰਗਾ ਟਰੈਕਟਰ ਹੈ ਇੰਨਾ ਸਸਤਾ ਕੋਈ ਵੀ ਨਹੀਂ ਦਿੰਦਾ ਹੈਗਾ। ਠੀਕ ਹੈ ਜੀ, ਅਤੇ ਫੋਰਡ ਆਪਾਂ ਨੇ ਵੀ ਵੇਚੇ ਨੇ ਇੰਨੇ ਦੇ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਦੇ, ਪਰ ਆਪਾਂ ਹੁਣ ਲੈਣੇ ਹੀ ਛੱਡਤੇ ਵੀਰੋ, ਆਪਾਂ ਵਧੀਆ ਟਰੈਕਟਰ ਲਈਦਾ, ਚੰਗਾ ਟਰੈਕਟਰ। ਠੀਕ ਹੈ ਜੀ, ਅਤੇ ਚਲੋ ਆਪਾਂ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਦੇ ਹੈਗੇ, ਜਿਹੜੇ ਬੰਦੇ ਨੂੰ ਉਸ ਚੀਜ਼ ਦਾ ਪਤਾ ਹੁੰਦਾ ਉਹ ਬੰਦਾ ਉਹਦਾ ਆ ਕੇ ਸਹੀ ਮੁੱਲ ਲਾਉਂਦਾ। ਠੀਕ ਹੈ ਜੀ, ਲੋ ਜੀ ਟਰੈਕਟਰ ਆਪਣਾ ਆ ਵੀ ਬਹੁਤ ਸੋਹਣਾ ਬਾਈ, ਚਲਾ ਚੱਲ ਚਲਾਵੇ ਦਾ ਬਹੁਤ ਘੈਂਟ ਟਰੈਕਟਰ ਹੈ। ਅਤੇ ਆਪਾਂ ਟਰੈਕਟਰ ਘਰੇ ਵਰਤਿਆ, ਇੱਕ ਥੋੜ੍ਹੀ ਸੀਲ ਲੀਕ ਕਰ ਗਈ ਪਿਛਲੀ, ਉਹ ਵੀ ਆਪਾਂ ਨੇ ਪਵਾਉਣੀ ਆ ਇਹਦੀ ਸੀਲ। ਠੀਕ ਹੈ ਜੀ, ਅਤੇ ਆਹ ਵੀ ਟਰੈਕਟਰ ਆਪਣਾ ਬਹੁਤ ਘੈਂਟ ਆ, ਇਹ ਵੀ ਆਪਾਂ ਨੇ ਟਰੈਕਟਰ ਸੇਲ ਕਰਤਾ ਜੀ। ਠੀਕ ਹੈ ਜੀ, ਇਹ ਟਰੈਕਟਰ ਮੋਡੀਫਾਈ ਹੋਇਆ ਵਾ, ਰੰਗ ਹੋਇਆ ਵਾ ਬਹੁਤ ਸੋਹਣਾ, ਅਤੇ ਆਪਾਂ ਟਰੈਕਟਰ ਜਮਾਂ ਹੀ ਜਾਇਜ਼ ਮੁੱਲ ਵਿੱਚ ਦਿੱਤਾ ਵੀਰੋ। ਲੋਕ ਇੱਦਾਂ ਦੇ ਟਰੈਕਟਰਾਂ ਦੇ ਬਹੁਤ ਬਹੁਤ ਪੈਸੇ ਮੰਗਦੇ ਨੇ, ਟਾਇਰ ਵੀ ਨਵੇਂ ਨੇ, ਸਾਰਾ ਕੁਛ ਓਕੇ ਆ ਜੀ। ਠੀਕ ਹੈ ਜੀ, ਅਤੇ ਬਾਕੀ ਚਲੋ ਸਾਰੇ ਵੀਰਾਂ ਦਾ ਧੰਨਵਾਦ ਹੈ ਜੀ, ਜਿਹੜੇ ਵੀਰ ਇੰਨਾ ਮਾਣ ਕਰਦੇ ਨੇ ਆਪਣੇ 'ਤੇ। ਠੀਕ ਹੈ ਜੀ, ਅਤੇ ਹੋਰ ਵੀ ਮੇਰੇ ਕਿਸੇ ਵੀਰ ਭਰਾ ਕੋਲ ਵਧੀਆ ਫੋਰਡ ਟਰੈਕਟਰ ਹੁੰਦਾ ਸੇਲ ਕਰਨ ਵਾਸਤੇ, ਠੀਕ ਹੈ ਜੀ, ਚੰਗਾ ਟਰੈਕਟਰ ਹੁੰਦਾ, ਰੇਟ ਵੀ ਠੀਕ ਹੋਵੇ, ਟਰੈਕਟਰ ਵੀ ਵਧੀਆ ਹੋਵੇ, ਜਿਹੜਾ ਆਪਾਂ ਮਤਲਬ ਕਿ ਗਾਹਾਂ ਆਪਣਾ ਵਧੀਆ ਵਿਕ ਜੇ। ਠੀਕ ਹੈ ਜੀ, ਅਤੇ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਆ ਕਰੋ ਜੀ, ਨੰਬਰ ਆਪਣਾ ਚੱਲਦਾ ਹੀ ਹੁੰਦਾ ਲਗਭਗ ਸਕਰੀਨ 'ਤੇ ਜੀ। ਅਤੇ ਵੀਰ ਨਾਲ ਕੋਲ ਇੱਕ ਗੱਡੀ ਹੈ ਜੀ ਸੇਲ ਵਾਲੀ, ਵੀਰ ਨੇ ਆਏ ਹੋਏ ਨੇ ਬਾਹਰੋਂ, ਤੁਹਾਨੂੰ ਕੱਲ੍ਹ ਵੀ ਦੱਸੀ ਸੀ ਗੱਲਬਾਤ। ਅਤੇ ਗੱਡੀ ਸੇਲ ਕਰਨੀ ਆ, ਘਰੇਲੂ ਗੱਡੀ ਆ, ਨਵੀਂ ਕਢਾਈ ਬਾਈ ਇਹਨਾਂ ਦੀ, ਅਤੇ ਤੁਹਾਨੂੰ ਜਾਣਕਾਰੀ ਦੇਣੀ ਹੈ। ਕੋਈ ਵੀ ਵੀਰ ਗੱਡੀ ਲੈਣ ਦਾ ਸ਼ੌਕੀਨ ਹੋਇਆ ਤਾਂ ਵੀਡੀਓ ਦੇਖ ਲਿਓ, ਫੁੱਲ ਜਾਣਕਾਰੀ ਦਿੰਦੇ ਤੁਹਾਨੂੰ। ਅਤੇ ਲੋ ਜੀ ਮਿੱਤਰੋ, ਆਹ ਗੱਡੀ ਦਿਖਾਉਣੀ ਤੁਹਾਨੂੰ, ਵੈਨਿਊ ਹੈ ਜੀ ਇਹ। ਠੀਕ ਹੈ ਜੀ, ਇਹ ਵੀਰ ਨੇ ਥੋੜ੍ਹਾ ਜਿਹਾ ਵਿਚਾਰੇ ਖੜ੍ਹੇ ਨੇ ਸਾਈਡ ਤੇ ਪਾਸੇ, ਵੀਰ ਦੇ ਵੀ ਮਾਈਕ ਲਾਇਆ ਹੋਇਆ, ਵੀਰ ਜਾਣਕਾਰੀ ਦਊਗਾ। ਹੋਰ ਵੀਰੇ ਠੀਕ ਠਾਕ ਆ?
ਹਾਂਜੀ ਭਾਜੀ, ਠੀਕ ਹੈ ਜੀ।
ਠੀਕ ਆ, ਠੀਕ ਆ ਜੀ। ਤੇ ਵੀਰ ਨਾਲ ਦਾ ਮੂਡ ਹੈਗਾ ਜੀ ਗੱਡੀ ਦੇਣ ਦਾ। ਤੇ ਵੀਰ ਆਪਣੀ ਨਵੀਂ ਕਢਾਈ ਹੈ ਗੱਡੀ?
ਹਾਂਜੀ ਭਾਜੀ, ਨਵੀਂ।
ਠੀਕ ਆ ਜੀ। ਤੇ ਲੋ ਜੀ ਬਾਈ, ਨਵੀਂ ਕਢਾਈ ਹੋਈ ਆ ਕਾਰ ਬਾਈ ਇਹਨਾਂ ਦੀ। ਤੇ ਬਾਈ ਇਹਨਾਂ ਨੇ ਦੱਸ ਦਈਏ ਵੀ ਬਾਈ ਇਹਨਾਂ ਨੇ ਗੱਡੀ ਨਵੀਂ ਥਾਰ ਲੈ ਲਈ, ਸਿਰਫ ਤਾਂ ਕਰਕੇ ਵੀਰ ਕਹਿੰਦਾ ਗੱਡੀ ਸੇਲ ਕਰਨੀ ਹੈ ਜੀ ਇਹ। ਠੀਕ ਹੈ ਜੀ, ਤੇ ਵੀਰ ਨੇ ਆਪਾਂ ਤੋਂ ਫੋਰ ਟਰੈਕਟਰ ਵੀ ਲਿੱਤਾ ਜੀ, ਚੁਰਾਨਵੇਂ ਮਾਡਲ, ਠੀਕ ਹੈ ਜੀ। ਤੇ ਮੈਂ ਹੁਣ ਬਾਈ ਨਾਲ ਜਾ ਰਿਹਾ ਸੀ ਨਵਾਂ ਸ਼ਹਿਰ ਨੂੰ, ਤੇ ਵੀਰ ਨੇ ਮੇਰੇ ਨਾਲ ਜਾਂਦੇ ਜਾਂਦੇ ਹੀ ਗੱਲ ਕੀਤੀ ਆ। ਬਾਈ ਕਹਿੰਦਾ ਆਪਾਂ ਗੱਡੀ ਦੇਣੀ ਆ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ ਵੀ ਆਪਾਂ ਤੁਹਾਡੀ ਗੱਡੀ ਦੇ ਦਿੰਦੇ ਆ, ਕਿਉਂਕਿ ਗੱਡੀ ਚੰਗੀ ਆ ਵੀਰੋ। ਵੀਰੇ ਕਿਤੇ ਕੋਈ ਰੰਗ ਪੇਂਟ ਗੱਡੀ ਨੂੰ?
ਨਹੀਂ ਨਹੀਂ, ਕੁਛ ਨਹੀਂ, ਓਰੀਜਨਲ ਆ ਸਾਰੀ ਭਾਈ।
ਗਾਰੰਟੀ ਆ ਸੌ ਪਰਸੈਂਟ?
ਨਾ, ਗਾਰੰਟੀ ਪੂਰੀ। ਹਾਂਜੀ ਹਾਂਜੀ।
ਲੈ ਬਾਈ, ਇਹ ਚੀਜ਼ ਦੀ ਬਾਈ ਨੇ ਗਾਰੰਟੀ ਦਿੱਤੀ। ਬਾਈ ਕਹਿੰਦਾ ਕਿਤੇ ਗੱਡੀ ਨੂੰ ਰੰਗ ਪੇਂਟ ਨਹੀਂ ਹੈਗਾ, ਜੈਨੂਨ ਗੱਡੀ ਆ। ਤੇ ਵੀਰ ਕਹਿੰਦਾ ਲਾਏ ਟਾਇਰ ਗੱਡੀ ਨੂੰ ਬਾਈ ਜਮਾ ਟਾਇਰ ਜਮਾ ਨਵੇਂ ਲੱਗੇ ਹੋਏ ਨੇ ਜੀ। ਠੀਕ ਹੈ ਜੀ। ਲਓ ਜੀ, ਚੈੱਕ ਵੀ ਕਰ ਲਓ, ਟਾਇਰ ਤੁਹਾਨੂੰ ਕੋਲੋਂ ਦਿਖਾ ਦਾਂ। ਵੀਰੇ ਚੱਲ ਕਿੰਨਾ ਗਈ ਇਹ?
ਇਹ ਛੱਤੀ ਹਜ਼ਾਰ ਹੈ ਜੀ।
ਛੱਤੀ ਹਜ਼ਾਰ ਕਿਲੋਮੀਟਰ ਰੀਜਨਲ ਗੱਡੀ ਚੱਲੀ ਹੈ ਜੀ। ਇੱਕੀ ਮਾਡਲ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਆ ਲੋਨ ਲੋਨ ਕਲੀਅਰ ਹੈ ਜੀ?
ਹਾਂ, ਲੋਨ ਹੈ ਹੀ ਨਹੀਂ ਭਾਜੀ।
ਅੱਛਾ, ਲੋਨ ਹੈ ਨਹੀਂ।
ਨਹੀਂ, ਹੈ ਹੀ ਨਹੀਂ, ਕੈਸ਼ ਹੀ ਲਈ।
ਠੀਕ ਹੈ ਵੀਰੋ, ਸਿੱਧੀ ਤੁਹਾਡੇ ਨਾਮ ਠੱਕ ਦੇਣੀ, ਨਾਮ ਹੋ ਜਾਣੀ ਆ। ਰੁਪਈਆ ਪੰਜ ਹਜ਼ਾਰ ਲੱਗਣਾ, ਚਾਰ ਪੰਜ ਹਜ਼ਾਰ ਸਾਰਾ ਜੀ। ਤੇ ਪੀ ਬੀ ਵੀਹ ਬਲਾਚੌਰ ਦਾ ਨੰਬਰ ਹੈ ਜੀ ਗੱਡੀ ਦਾ। ਇਹ ਵੀਰੇ ਆਪਣਾ ਕਿਹੜਾ ਮਾਡਲ ਆ ਗਈ ਇਹ?
ਦੋ ਹਜ਼ਾਰ ਇੱਕੀ ਹੈ ਜੀ।
ਨਾ ਆਪਣਾ ਸੈਮੀ ਆਟੋ ਹੈ ਇਹ, I M T, ਇਹ ਆਪਣੀ ਬਿਨਾਂ ਕਲੱਚ ਵਾਲੀ ਹੈ।
ਸੈਮੀ ਆਟੋ ਹੈ ਜੀ। ਹਾਂਜੀ, I M T. ਹਾਂਜੀ, ਬਗੈਰ ਕਲੱਚ ਤੋਂ ਗੇਅਰ ਪੈਂਦੇ ਆਪ।
ਅੱਛਾ, ਯਾਨੀ ਕਿ ਵੀ ਆਪਾਂ ਨੇ ਕਲੱਚ ਨਹੀਂ ਦੱਬਣਾ, ਆਪਣੇ ਆਪ ਗੇਅਰ ਪੈਣੇ ਆ।
ਪਾਣੇ ਪੈਣੇ ਗੇਅਰ।
ਅੱਛਾ, ਖੋਲੋ ਟਾਕੀ, ਖੋਲਿਓ ਮਾੜੀ, ਦਿਖਾ ਦਈਏ।
ਸੈਮੀ ਆਟੋ ਹੈ ਜੀ।
ਠੀਕ ਹੈ ਜੀ। ਤੇ ਲੋ ਵੀਰੋ, ਤੁਹਾਨੂੰ ਦਿਖਾ ਵੀ ਦਿੰਨੇ ਆ ਵਿੱਚੋਂ। ਤੇ ਸੀਟ ਸੂਟ ਕਵਰ ਵੀ ਵਿੱਚ ਆ ਦੇਖੋ ਵੀਰੇ, ਸਿਸਟਮ ਵੀ ਵੱਜਦਾ, ਉਹ ਵੀ ਲੱਗਿਆ ਵਾ। ਆ ਦੇਖੋ, ਇਹਨੂੰ ਕਲੱਚ ਨਹੀਂ ਹੈਗਾ ਵੀਰੋ। ਠੀਕ ਹੈ ਜੀ। ਆ ਦੇਖੋ, ਛੱਤੀ ਛੱਤੀ ਹਜ਼ਾਰ ਕਿਲੋਮੀਟਰ ਗੱਡੀ ਜੈਨੂਅਨ ਚੱਲੀ ਵੀ ਆ ਜੀ। ਬਾਕੀ ਆਹ ਵਾਲੇ ਮਾਡਲ ਦੇਖੋ ਸਾਰੇ ਵਿੱਚੇ ਨੇ। ਆਹ ਵੀਰੇ ਨਾਲੇ ਲੱਗੀ ਵੀ ਆ ਸਕਰੀਨ ਸਕਰੂਨ ਇਹਦੇ ਵਿੱਚੇ ਆਉਂਦੀ ਆ।
ਹਾਂਜੀ ਭਾਜੀ, ਵਿੱਚੇ ਨਾਲ ਦਾ ਹੀ ਸਭ ਕੁਛ।
ਠੀਕ ਆ, ਠੀਕ ਆ ਜੀ, ਓਕੇ ਜੀ। ਤੇ ਵਿੱਚੋਂ ਵੀਰੋ ਪੂਰੀ ਸਾਫ ਸੁਥਰੀ ਆ ਦੇਖੋ, ਲਿਫਾਫੇ ਲਫੂਫੇ ਚੜੇ ਹੋਏ ਨੇ ਗੱਡੀ ਦੇ। ਤੇ ਪੂਰੀ ਬਾਈ ਜੈਨੂਅਨ ਗੱਡੀ ਆ, ਕਿਤੇ ਕੋਈ ਇਹ ਚੀਜ਼ ਦੀ ਬਾਈ ਦੀ ਗਾਰੰਟੀ ਹੋਊਗੀ। ਠੀਕ ਹੈ ਜੀ। ਕਈ ਦੇ ਮਨ 'ਚ ਡਾਊਟ ਹੁੰਦਾ ਵੀ ਗੱਡੀ ਕਿਤੋਂ ਰੰਗ ਪੇਂਟ ਨਾ ਹੋਈ ਹੋਵੇ, ਟਾਕਿਆਂ ਟੂਕਿਆਂ ਦੀ, ਸਾਰੇ ਸ਼ੀਸ਼ੇ ਸ਼ੂਸ਼ੇ ਨਾਲ ਦੇ ਨੇ। ਵੈਸੇ ਤਾਂ ਬਾਈ ਕਹਿੰਦਾ ਗੱਡੀ ਬੰਪਰ ਟੂ ਬੰਪਰ ਓਰੀਜਨਲ ਹੈ। ਠੀਕ ਹੈ ਜੀ। ਬਾਕੀ ਵੀ ਇਹਨਾਂ ਦਾ ਪਿੰਡ ਸੁੱਧੇ ਮਾਜਰਾ ਜੀ, ਕਾਠਗੜ੍ਹ ਦੇ ਆਪਣਾ ਟੋਲ ਪਲਾਜ਼ੇ ਕੋਲ ਹੈ ਜੀ।
ਹਾਂਜੀ, ਸੁੱਧਾ ਮਾਜਰਾ ਜੀ, ਕਾਠਗੜ੍ਹ ਦੇ ਕੋਲੇ ਪੈਂਦਾ। ਹਾਂਜੀ।
ਠੀਕ ਹੈ ਜੀ। ਤੇ ਵੀਰੋ ਪਿੰਡ ਸੁੱਧੇ ਮਾਜਰਾ ਜੀ, ਕਾਠਗੜ੍ਹ ਦੇ ਨੇੜੇ ਪੈ ਗਿਆ। ਠੀਕ ਹੈ ਜੀ। ਇਹ ਲੋ ਜੀ, ਬਾਕੀ ਲੈ ਲੂ ਵੀ ਬਾਈ ਕਹਿੰਦਾ ਨਵੇਂ। ਬਾਈ ਕਿੰਨੇ ਕੁ ਦੇ ਪੈ ਗਏ ਸੀਗੇ ਲਾਏ ਟਾਇਰ?
ਇਹ ਭਾਜੀ ਲੱਖ ਰੁਪਈਆ ਲਾਇਆ ਸੀਗਾ ਜੀ ਸਾਰਾ ਸਮਾਨ ਪਵਾਉਣ ਨੂੰ।
ਅੱਛਾ, ਲੱਖ ਰੁਪਏ ਦਾ ਵੀਰੇ ਇੰਨੇ ਤਾਂ ਲੱਗੇ ਜਾਂਦਾ ਨਾਰਮਲੀ।
ਹਾਂਜੀ, ਟਾਇਰ ਟਾਇਰ ਟੱਪਾ ਸਾਰਾ ਨਵਾਂ ਹੀ ਪਵਾਇਆ ਸੀਗਾ ਜੀ।
ਠੀਕ ਹੈ ਜੀ। ਜੇਕੇ ਦੇ ਟਾਇਰ ਨੇ ਹੈ ਨਾ ਜੀ?
ਹਾਂਜੀ, ਜੇ ਕੇ ਦੇ ਜੀ।
ਇਹ ਕਿੰਨੇ ਇੰਚੀ ਲਾਏ ਨੇ, ਸੋਲਾਂ ਨੇ ਸਤਾਰਾਂ?
ਇਹ ਸਤਾਰਾਂ ਹੋਣੇ ਭਾਜੀ।
ਸਤਾਰਾਂ ਇੰਚੀ ਲਾਏ ਨੇ ਵੀਰੋ। ਠੀਕ ਹੈ ਜੀ। ਲੋ ਜੀ ਵੀਰੋ, ਬਾਕੀ ਕੋਈ ਹੋਰ ਜਾਣਕਾਰੀ ਜਿਹੜੀ ਕਿਸੇ ਨੇ ਲੈਣੀ ਹੋਵੇ, ਨਾ ਦਿੱਤੀ ਹੋਵੇ, ਤੇ ਉਹ ਤੁਸੀਂ ਵੀਰਾਂ ਤੋਂ ਲੈ ਸਕਦੇ ਹੋ। ਤੇ ਜਿਵੇਂ ਕਿ ਹੁੰਦਾ ਵੀਰੇ ਗੱਡੀਆਂ ਦੇ ਵਿੱਚ ਤੁਹਾਨੂੰ ਪਤਾ ਥੋੜ੍ਹਾ ਜਿਹਾ ਦੋ ਨੰਬਰ ਦਾ ਕੰਮ ਬਹੁਤ ਹੈ, ਤੇ ਆਪਾਂ ਤਾਂ ਚਲੋ ਇਹਨਾਂ ਕੰਮਾਂ ਦੇ ਵਿੱਚ ਕਦੇ ਪਏ ਨਹੀਂ ਹੈਗੇ, ਪਰ ਸਾਡੇ ਨਾਲ ਖੁਦ ਨਾਲ ਹੋਇਆ ਕਈ ਵਾਰ। ਤੇ ਚਲੋ ਆਪਾਂ ਕਿਸੇ ਵੀਰਾਂ ਦਾ ਕਿਸੇ ਦਾ ਨਾਂ ਨੂੰ ਨਹੀਂ ਲੈਂਦੇ ਹੈਗੇ। ਗੱਡੀਆਂ ਵਿੱਚ ਵੀਰੋ ਮੀਟਰ ਬੈਕ ਬੈਕ ਸਾਰਿਆਂ ਨਾਲੋਂ ਵੱਧ ਗੱਡੀਆਂ 'ਚ ਹੁੰਦਾ। ਲੋ ਜੀ, ਉਹ ਲੰਘ ਗਿਆ ਫੋਰਡ ਬਾਈ ਨਾਲ ਦਾ, ਉਹ ਉਹ ਚਲੇ ਗਿਆ ਫੋਰਡ, ਜਾਂਦਾ ਫਾਹੇ ਵੜਦਾ ਪੂਰੇ ਐਨ।
ਮਗਰੇ ਆ ਗਿਆ।
ਲੋ ਜੀ, ਬਾਈ ਦਾ ਕਹਿੰਦਾ ਸੀ ਵੀ ਫੋਨ ਤੇ ਕਰਨਾ, ਮੈਂ ਵੀਰਾਂ ਨੂੰ ਕਿਹਾ ਵੀ ਦੱਸ ਦੋ ਯਾਰ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਤੇ ਵੀਰ ਨੇ ਸਾਢੇ ਸੱਤ ਲੱਖ ਰੁਪਈਆ ਵੀਰੋ ਗੱਡੀ ਦਾ ਰੇਟ ਕਿਹਾ, ਤੇ ਵੀਰ ਕਹਿੰਦਾ ਬਸ ਮਾਣ ਤਾਣੇ ਕਰੂੰਗੇ ਵੀਰੋ ਆਪਾਂ, ਵੀ ਜੇ ਕੋਈ ਗੱਡੀ 'ਚ ਕਮੀ ਪੇਸ਼ੀ ਹੋਈ, ਜਿਹੜੀ ਆਪਾਂ ਤੁਹਾਨੂੰ ਗੱਲ ਦੱਸੀ ਹੈ, ਕੋਈ ਗੱਲ ਨਾ ਹੋਈ, ਫਿਰ ਜੋ ਮਰਜ਼ੀ ਆਪਣਾ ਪੈਸੇ ਜਿੱਦਾਂ ਮਰਜ਼ੀ ਘਟਾ ਲਿਓ, ਪਰ ਗੱਡੀ ਜਿਵੇਂ ਦੱਸੀ ਹੈ ਗੱਡੀ ਉੱਦਾਂ ਹੀ ਨਿਕਲੂਗੀ ਸਾਰੀ, ਠੀਕ ਹੈ ਜੀ। ਬਾਈ ਨੇ ਦੀ ਨਵੀਂ ਕਢਾਈ ਆ, ਫਸਟ ਓਨਰ ਹੈ, ਤੇ ਬਾਈ ਨੇ ਵਿੱਚ ਐਂਪ ਉਂਪ ਵੀ ਲਵਾਇਆ ਹੋਇਆ ਉਹਦੇ ਵੀ, ਪਰ ਉਹ ਤੁਹਾਨੂੰ ਪਤਾ ਅੱਜ ਕੱਲ੍ਹ ਰੁਪਈਏ ਲੱਗ ਜਾਂਦੇ ਨੇ ਟਾਇਰਾਂ ਤੇ। ਬਾਈ ਕਹਿੰਦਾ ਲੱਖ ਰੁਪਈਆ ਮੇਰਾ ਟਾਇਰਾਂ ਦੇ ਵਿੱਚ ਪੈ ਗਿਆ, ਠੀਕ ਹੈ ਜੀ। ਸੋ ਜਿਹੜਾ ਵੀਰ ਚਾਹਵਾਨ ਹੋਇਆ ਉਹੀ ਵੀਰ ਕਾਲ ਸੰਪਰਕ ਕਰਨ ਵੀਰ ਨਾਲ ਕਹਿੰਦੇ, ਠੀਕ ਹੈ ਜੀ। ਤੇ ਵੀਰ ਨਾਲ ਹੀ ਫਿਲਹਾਲ ਉਰੀ ਆ ਜੀ, ਵੀਰ ਨਾਲ ਹੀ ਬਾਹਰੋਂ ਆਏ ਹੋਏ ਨੇ, ਤੇ ਬਾਈ ਇਹਨਾਂ ਨੇ ਗੱਡੀ ਨਵੀਂ ਦੱਸਿਆ ਜਿਵੇਂ ਵੀ ਥਾਰ ਕਢਾਈ ਆ ਸਿਰਫ ਤਾਂ ਕਰਕੇ ਵੀਰ ਕਹਿੰਦਾ ਗੱਡੀ ਦੇਣੀ ਆ, ਕੋਈ ਲੋਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਸਿੱਧੀ ਤੁਹਾਡੇ ਗੱਡੀ ਨਾਮ ਹੋ ਜਾਣੀ ਆ ਜੀ, ਠੀਕ ਹੈ ਜੀ। ਤੇ ਬਾਕੀ ਇੱਕ ਹੋਰ ਗੱਲ ਹੈ ਜੀ, ਇਹ ਆਪਾਂ ਵੈਸੇ ਚਲੋ ਕਈ ਵੀ ਕਹਿ ਤੂੰ ਜਾਣ ਕੇ ਕਹਿਣਾ, ਤੇ ਕੋਈ ਆਪਾਂ ਨੇ ਵੀਰ ਨਾਲ ਦੀ ਪੇਡ ਪ੍ਰਮੋਸ਼ਨ ਨਹੀਂ ਕੀਤੀ ਹੈਗੀ। ਵੀਰਾਂ ਨੇ ਆਪਾਂ ਤੋਂ ਟਰੈਕਟਰ ਲਿਆ, ਵੀਰਾਂ ਨੇ ਆਪਣੇ ਨਾਲ ਗੱਲ ਸ਼ੇਅਰ ਕੀਤੀ, ਬਾਈ ਕਹਿੰਦੇ ਗੱਡੀ ਦੇਣੀ ਆ, ਤੇ ਸਿਰਫ ਤਾਂ ਕਰਕੇ ਵੀਡੀਓ ਵੀਰਾਂ ਦੀ ਕੀਤੀ ਆਪਾਂ ਨੇ, ਠੀਕ ਹੈ ਜੀ। ਕੋਈ ਵੀ ਵੀਰ ਸੰਪਰਕ ਚਾਹਵਾਨ ਹੋਇਆ ਲੈਣ ਦਾ ਤਾਂ ਵੀਰਾਂ ਨਾਲ ਕਰ ਲਿਓ ਜੀ ਸੰਪਰਕ। ਵੀਰੇ ਮਾੜਾ ਨੰਬਰ ਬੋਲ ਦਿਓ ਮਾੜਾ ਇਦਾਂ ਹੀ।
ਨੱਬੇ ਚਾਰ ਸੌ ਸੋਲਾਂ ਛਿਆਨਵੇਂ ਜ਼ੀਰੋ ਪੰਜਾਹ।
ਠੀਕ ਹੈ ਜੀ। ਛਿਆਨਵੇਂ ਜ਼ੀਰੋ ਪੰਜਾਹ, ਨੱਬੇ ਚਾਰ ਸੌ ਸੋਲਾਂ ਛਿਆਨਵੇਂ ਜ਼ੀਰੋ ਪੰਜਾਹ। ਤੇ ਬਾਈ ਐਂ ਨਾ ਕੋਈ ਵੀਰ ਮੂਹਰੇ ਨਹੀਂ ਆ, ਵੀਰ ਵੈਸੇ ਥੋੜ੍ਹਾ ਜਿਹਾ ਜੱਕਦਾ ਬਾਈ ਕਹਿੰਦਾ ਥੋੜ੍ਹਾ ਜਿਹਾ ਵੀ ਕਦੇ ਆਪਾਂ ਬੋਲੇ ਨਹੀਂ ਹੈਗੇ ਮੂਹਰੇ, ਠੀਕ ਹੈ ਜੀ। ਤੇ ਲੋ ਜੀ ਵੀਰੇ, ਆਪਣਾ ਸਟਾਰਟ ਚਾਬੀ ਨਾਲੇ ਹੈ ਨਾ ਇਹ?
ਹੈ ਜੀ।
ਚਾਬੀ ਨਾਲੇ ਸਟਾਰਟ ਹੁੰਦੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਿੱਛੋਂ ਵੀ ਦੇਖ ਲਓ ਬਾਈ ਸਾਰੀ ਸਟੱਪਣੀ ਸੁੱਪਣੀ ਵੀਰੇ ਨਾਲ ਦੀ ਉਹ ਆ।
ਸਾਰਾ ਕੁਝ ਨਾਲ ਹੀ ਆ, ਸੀਟਾਂ ਸੂਟਾਂ ਸਭ ਵਧੀਆ ਪਵਾਈਆਂ ਵਾ ਜੀ।
ਠੀਕ ਹੈ ਜੀ, ਲਓ ਜੀ।
ਮੈਟਿੰਗ ਹੋਈ ਓ ਆ।
ਠੀਕ ਹੈ ਜੀ। ਥੱਲੇ ਵੀ ਵੀਰ ਕਹਿੰਦਾ ਮੈਟਿੰਗ ਹੋਈ ਹੋਈ ਹੈ ਗੱਡੀ ਦੀ, ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ। ਬਾਕੀ ਠੀਕ ਹੈ ਵੀਰੇ, ਉਹ ਇੰਨਾ ਹੀ ਵੀਡੀਓ ਦੇ ਵਿੱਚ। ਬਾਕੀ ਹੋਰ ਵੀ ਕਿਸੇ ਵੀ ਮੇਰੇ ਵੀਰ ਭਰਾ ਨੇ ਬਾਈ ਕੋਈ ਟਰੈਕਟਰ ਲੈਣਾ ਹੁੰਦਾ ਸਾਤੋਂ ਜਾਂ ਕਿਸੇ ਨੇ ਵੇਚਣਾ ਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਤੇ ਜਿਹੜਾ ਪਿੰਡ ਆ ਬਾਈ ਸੁੱਧੇ ਮਾਜਰਾ ਦੱਸ ਦਿੰਦੇ ਆ, ਸਾਹਮਣੇ ਟੋਲ ਪਲਾਜ਼ਾ ਦੇਖੋ, ਠੀਕ ਹੈ ਜੀ। ਟੋਲ ਪਲਾਜ਼ੇ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਜਾ ਕੇ ਜੀ ਸੱਜੇ ਹੱਥ ਨੂੰ ਰਸਤਾ ਮੁੜਦਾ। ਫਿਰ ਆ ਵੀਰੇ ਦੋ ਕਿਲੋਮੀਟਰ ਹੋਊਗਾ ਰੋਡ ਤੇ, ਹਨਾ?
ਹਾਂਜੀ ਹਾਂਜੀ।
ਬਸ ਦੋ ਕੁ ਕਿਲੋਮੀਟਰ ਦੇ ਤੁਸੀਂ ਬਲਾਚੌਰ ਤੋਂ ਵੀ ਆ ਸਕਦੇ, ਬਲਾਚੌਰ ਮੰਡੀ ਦੇ ਕੋਲੋਂ ਰਸਤਾ ਮੁੜਦਾ। ਕਾਠਗੜ੍ਹ ਤੋਂ ਵੀ ਤੁਸੀਂ ਇੱਧਰ ਨੂੰ ਆ ਸਕਦੇ ਅੱਗੇ ਸਾਹਿਬ ਢਾਬੇ ਦੇ ਥੋੜ੍ਹਾ ਨਾਲੇ ਮੁੜਦਾ ਰਸਤਾ ਇਹ, ਠੀਕ ਹੈ ਜੀ। ਤੇ ਬਾਕੀ ਵੀਰਾਂ ਨਾਲ ਸੰਪਰਕ ਕਰ ਲਿਓ, ਕਈ ਵਾਰ ਕੋਈ ਵੀਰ ਦੂਰ ਤੋਂ ਕਿਸੇ ਨੇ ਆਉਣਾ ਹੁੰਦਾ ਹੈ ਨਾ ਜੀ, ਤਾਂ ਫੋਨ ਜ਼ਰੂਰ ਕਰਕੇ ਆਇਓ ਵੀਰੋ, ਠੀਕ ਹੈ ਜੀ। ਕਈ ਵਾਰ ਵੀਰਾਂ ਨੇ ਕਿਉਂਕਿ ਬਾਹਰ ਅੰਦਰ ਕਿਤੇ ਜਾਣਾ ਹੁੰਦਾ, ਵਿਆਹ ਵੀ ਉਹਦੇ ਪ੍ਰੋਗਰਾਮ ਨੇ। ਤੇ ਠੀਕ ਹੈ ਵੀਰੇ, ਧੰਨਵਾਦ, ਓਕੇ ਜੀ।
ਠੀਕ ਹੈ ਜੀ ਭਾਜੀ, ਮਿਹਰਬਾਨੀ।